ਆਹ ਘਟਨਾ ਮੈਂ ਤੁਹਾਨੂੰ ਦੱਸ ਦਿਆਂ, ਇੱਕ ਪਤੀ ਪਤਨੀ ਹੈ ਜੀ ਪੰਜਾਬ ਦੇ ਮਾਨਸਾ ਦੇ ਬੁਢਲਾਡਾ ਦੇ। ਘਟਨਾ ਕੀ ਵਾਪਰੀ ਹੈ? ਉਹ ਦੋਨੇ ਜਣੇ ਉਹ ਦੱਸਦੇ ਨੇ ਕਿ ਅਸੀਂ ਲਗਭਗ ਦੋ ਕੁ ਸਾਲ ਪਹਿਲਾਂ ਅਸੀਂ ਚਿੱਟਾ ਨਹੀਂ ਲਾਉਂਦੇ ਸੀ, ਦੋ ਕੁ ਸਾਲ ਪਹਿਲਾਂ ਅਸੀਂ ਚਿੱਟਾ ਲਾਉਣ ਲੱਗੇ। ਉਹ ਮੁੰਡੇ ਦੀ ਪਤਨੀ ਕਹਿੰਦੀ ਹੈ ਔਰ ਮੁੰਡਾ ਆਪ ਵੀ ਕੈਮਰੇ ਸਾਹਮਣੇ ਕਹਿ ਰਿਹਾ ਵੀ ਪਹਿਲਾਂ ਦੋ ਸਾਲ ਪਹਿਲਾਂ ਮੈਂ ਲੱਗਾ ਚਿੱਟਾ ਲਾਉਣ, ਫਿਰ ਇਹ ਮੇਰੀ ਘਰ ਵਾਲੀ ਵੀ ਲੱਗ ਗਈ ਮੇਰੇ ਨਾਲ। ਫਿਰ ਉਹ ਕਹਿੰਦੇ ਅਸੀਂ ਘਰ ਦਾ ਸਭ ਕੁਝ ਵੇਚਣਾ ਸ਼ੁਰੂ ਕਰਤਾ, ਉਹ ਕਹਿੰਦੇ ਅਸੀਂ ਵੇਚਤਾ। ਫਿਰ ਉਹਨਾਂ ਦੇ ਘਰੇ ਬੱਚਾ ਪੈਦਾ ਹੋਇਆ ਔਰ ਉਹ ਕੁੜੀ ਕਹਿੰਦੀ ਹੈ, ਬੱਚੇ ਦੀ ਮਾਂ ਜਿਹੜੀ ਹੁਣ ਗੁਹਾਰ ਲਗਾ ਰਹੀ ਹੈ, ਜਦੋਂ ਉਹਨੂੰ ਸੁਰਤ ਆਈ ਹੈ ਤਾਂ ਕਹਿੰਦੀ ਮੇਰਾ ਬੱਚਾ ਮੈਨੂੰ ਵਾਪਸ ਦਵਾ ਦਿਓ। ਉਹ ਕਹਿੰਦੇ ਆ ਵੀ ਜਿਨ੍ਹਾਂ ਕੋਲੋਂ ਅਸੀਂ ਚਿੱਟਾ ਲੈਣ ਜਾਂਦੇ ਸੀ, ਉਹ ਵੇਖਦੇ ਸੀ ਵੀ ਇਹਨਾਂ ਕੋਲ ਬੱਚਾ ਹੈ, ਤਾਂ ਉਹ ਕਹਿੰਦੇ ਆ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜੇ ਤੁਸੀਂ ਇਹ ਬੱਚਾ ਦੇਣਾ ਹੈ ਤਾਂ ਦੇ ਸਕਦੇ ਹੋ, ਅਸੀਂ ਤੁਹਾਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇਹਦਾ ਦ- ਦੇ ਦਿੰਨੇ ਆ। ਔਰ ਉਹ ਮਾਂ ਤੇ ਪਿਓ ਨੌਜਵਾਨ ਜਿਹੜੇ ਉਹ ਕਹਿੰਦੇ ਆ ਵੀ ਸਾਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ ਤੇ ਸਾਡਾ ਬੱਚਾ ਸਾਥੋਂ ਲੈ ਲਿਆ। ਹੁਣ ਇਸ ਤੋਂ ਵੱਧ ਕੇ ਹੋਰ ਕੀ ਹੋਏਗਾ?